ਦਾ HSGMC ਚੋਣਾਂ ਦੇ ਲਈ ਨਹੀਂ ਹੋਵੇਗਾ ਗਠਜੋੜ, ਆਪਣੇ ਆਪਣੇ ਚੋਣ ਨਿਸ਼ਾਨਾਂ ਤੇ ਪਾਰਟੀਆਂ ਚੋਣ ਲੜਨਗੀਆਂ। baljit singh daduwal ਦਾ ਜਗਦੀਸ਼ ਝੀਂਡਾ ਤੇ ਇਲਜ਼ਾਮ ਹੈ ਕਿ ਝੀਂਡਾ ਨੇ ਮਿਲ ਕੇ ਚੋਣਾਂ ਲੜਨ ਦਾ ਵਾਅਦਾ ਕੀਤਾ ਸੀ, ਪਰ ਹੁਣ ਇਕੱਠਿਆਂ ਚੋਣ ਲੜਨ ਤੋਂ ਕਿਨਾਰਾ ਕਰ ਰਹੇ ਨੇ। ਸਾਰੀਆਂ ਪਾਰਟੀਆਂ ਜਲਦ ਆਪਣੇ ਉਮੀਦਵਾਰ ਐਲਾਨਣ, ਦਾਦੂਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ। ਦਾਦੂਵਾਲ ਨੇ ਨੋਮੀਨੇਸ਼ਨ ਦੀ ਤਰੀਕ ਅੱਗੇ ਵਧਾਉਣ ਦੀ ਵੀ ਇਸ ਦੌਰਾਨ ਮੰਗ ਕੀਤੀ ਹੈ। ਤਾਂ ਹਰਿਆਣਾ ਦੇ ਵਿੱਚ ਜੋ ਕਿ ਦਰਅਸਲ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਇਹਨਾਂ ਚੋਣਾਂ ਨੂੰ ਲੈ ਕੇ ਗੱਠਜੋੜ ਨਹੀਂ ਹੋਵੇਗਾ, ਆਪਣੇ ਆਪਣੇ ਚੋਣ ਨਿਸ਼ਾਨਾਂ ਤੇ ਪਾਰਟੀਆਂ ਲੜਨਗੀਆਂ। baljit singh daduwal ਦੇ ਵੱਲੋਂ ਜਗਦੀਸ਼ ਝੀਂਡਾ ਤੇ ਇਲਜ਼ਾਮ ਵੀ ਲਗਾਏ ਗਏ। ਉਹਨਾਂ ਦਾ ਕਹਿਣਾ ਹੈ ਕਿ ਝੀਂਡਾ ਨੇ ਮਿਲ ਕੇ ਚੋਣਾਂ ਲੜਨ ਦਾ ਵਾਅਦਾ ਕੀਤਾ ਸੀ, ਪਰ ਹੁਣ ਇਕੱਠਿਆਂ ਚੋਣ ਲੜਨ ਤੋਂ ਕਿਨਾਰਾ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਸਾਰੀਆਂ ਪਾਰਟੀਆਂ ਜਲਦ ਆਪਣੇ ਉਮੀਦਵਾਰ ਐਲਾਨਣ।
ਮੈਂ ਬੇਨਤੀ ਕੀਤੀ ਸੀ ਕਿ ਸਾਰੇ ਮਹਾਂਪੁਰਸ਼ ਜਾਂ ਤਾਂ ਮੁਖੀਆਂ ਨੂੰ ਸੱਦੋ, ਮੁਖੀ ਆਉਣ, ਮੁਖੀਆਂ ਤੋਂ ਜਿਹੜਾ ਹੈਗਾ ਭਰੋਸਾ ਲਓ, ਨੁਮਾਇੰਦਿਆਂ ਤੋਂ ਨਹੀਂ। ਨੁਮਾਇੰਦਿਆਂ ਦੀ ਗੱਲ ਕਿਹਨੇ ਮੰਨਣੀ ਆ? ਕੱਲ੍ਹ ਨੂੰ ਜੇ ਪ੍ਰਧਾਨ ਦੀ ਜਾ ਕੇ ਨੁਮਾਇੰਦੇ ਕਹਿਣ ਵੀ ਆਹ ਗੱਲ ਪ੍ਰਧਾਨ ਕੇ ਨਹੀਂ ਮੰਨਦਾ, ਵੱਧ ਤੋਂ ਵੱਧ ਉਹ ਨੁਮਾਇੰਦੇ ਗੁੱਸੇ ਹੀ ਹੋ ਜਾਣਗੇ ਪ੍ਰਧਾਨ ਦੇ ਨਾਲ। ਸੋ ਇਸ ਕਾਰਨ ਕਰਕੇ ਅੱਜ ਮਹਾਂਪੁਰਸ਼ਾਂ ਨੇ, ਬਾਬਾ ਗੁਰਮੀਤ ਸਿੰਘ ਨੇ ਅਖੀਰ ਤੇ ਅਨਾਉਂਸ ਕੀਤਾ। ਮੈਂ ਬੇਨਤੀ ਕੀਤੀ ਸੀ ਕਿ ਸਾਰਿਆਂ ਨੂੰ ਬੁਲਾ ਲਓ ਜਿਹੜੇ ਏਕਤਾ ਚਾਹੁੰਦੇ ਆ, ਬੈਠ ਕੇ ਸਾਰੀ ਗੱਲਬਾਤ ਹੋ ਜਾਵੇ ਤਾਂ ਸਹਿਮਤੀ ਜਿਹੜੀ ਬਣ ਜਾਵੇ। ਅਸੀਂ ਵੀ ਚਾਹੁੰਦੇ ਆ ਕਿ ਸੰਗਤਾਂ ਚੰਗੇ ਜਿਹੜੇ ਗੁਰਮੁਖ ਆ, ਜਿਹੜਾ ਮਹਾਂਪੁਰਸ਼ਾਂ ਨੇ ਕ੍ਰਾਈਟੀਰੀਆ ਬਣਾਇਆ, ਮੈਨੂੰ ਤਾਂ ਇਹ ਵੀ ਲੱਗਾ ਕਿ ਉਹ ਬਹੁਤੇ ਆਗੂ ਉਹਦੇ ਤੋਂ ਤਾਂ ਭੱਜੇ ਆ ਕਿ ਮਹਾਂਪੁਰਸ਼ਾਂ ਨੇ ਕਿਹਾ ਜਿਹੜਾ ਮੈਂਬਰ ਖੜਾਉਣਾ ਉਹ ਗੁਰਸਿੱਖ ਹੋਵੇ, ਨਿਤਨੇਮੀ ਹੋਵੇ, ਪੰਜ ਕਕਾਰੀ ਮਰਿਆਦਾ ਦਾ ਧਾਰਨੀ ਹੋਵੇ, ਉਹਦੇ ਬੱਚੇ ਪਤਿਤ ਨਾ ਹੋਣ। ਪਰ ਜਿਹੜੇ ਆਗੂ ਨੇ ਇੱਥੇ ਉਹਨਾਂ ਦੇ ਬੱਚੇ ਪਤਿਤ ਆ, ਪਰਿਵਾਰ ਪਤਿਤ ਆ। ਇਸ ਕਾਰਨ ਕਰਕੇ ਮੈਨੂੰ ਲੱਗਦਾ ਕਿ ਉਹ ਏਕਤਾ ਤੋਂ ਭੱਜੇ ਆ, ਉਹ ਸੰਗਤਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਪਰ ਹੁਣ ਸੰਗਤਾਂ ਨੇ ਫੈਸਲਾ ਕਰਨਾ। ਮਹਾਂਪੁਰਸ਼ਾਂ ਨੇ ਵੀ ਕਹਿ ਦਿੱਤਾ ਕਿ ਸਾਡੇ ਵੱਲੋਂ ਛੁੱਟੀ ਆ, ਸਾਰੇ ਆਪੋ ਆਪਣੇ ਨੋਮੀਨੇਸ਼ਨਾਂ ਭਰੋ, ਸਾਰੇ ਆਪੋ ਆਪਣੇ ਜਿਹੜੇ ਫਾਰਮ ਭਰੋ, ਜੋ ਵੀ ਜਿਸ ਜਥੇਬੰਦੀ ਵੱਲੋਂ ਜਿਹਨੇ ਖੜੇ ਹੋਣਾ ਵਾ। ਜੇਕਰ ਅਸੀਂ ਮੀਟਿੰਗ ਸੱਦਣੀ ਹੋਈ, ਸਾਰੇ ਮਹਾਂਪੁਰਸ਼ ਇਕੱਠੇ ਹੋ ਕੇ ਅਸੀਂ ਜਿਹੜਾ ਹੈਗਾ ਵੇਖ ਲਾਂਗੇ ਵੀ ਦੁਬਾਰਾ ਬੁਲਾਉਣਾ ਜਾਂ ਨਹੀਂ ਬੁਲਾਉਣਾ। ਪਰ ਮਹਾਂਪੁਰਸ਼ਾਂ ਨੇ ਅੱਜ ਇਹ ਕਹਿ ਦਿੱਤਾ ਕਿ ਸਾਰੇ ਆਪੋ ਆਪਣੇ ਜਿਹੜੇ ਨਹੀਂ ਆਏ, ਪਰ ਅਸੀਂ ਉਹਨਾਂ ਦੇ ਨਾਲ ਉਹਨਾਂ ਦਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਮੰਨੀ ਹੈ। ਮਹਾਂਪੁਰਸ਼ਾਂ ਨੇ ਕਿਹਾ ਕਿ ਜਥੇਦਾਰ ਅਸੰਧ ਸਾਹਿਬ ਬੈਠੇ ਆ, daduwal ਬੈਠੇ ਆ, ਇਹਨਾਂ ਨੇ ਸਾਡਾ ਵਚਨ ਮੰਨਿਆ, ਇਹ ਅੱਜ ਵੀ ਸਾਡਾ ਬਚਨ ਮੰਨਣ ਨੂੰ ਤਿਆਰ ਆ। ਇਹ ਮਹਾਂਪੁਰਸ਼ ਬਾਬਾ ਗੁਰਮੀਤ ਸਿੰਘ ਉੱਥੇ ਬੋਲੇ, ਬਾਕੀ ਉਹਨਾਂ ਦੇ ਕਿ ਦੂਜੇ ਕਿਉਂ ਭੱਜੇ ਆ, ਉਹਨਾਂ ਨੂੰ ਸੰਗਤਾਂ ਜਿਹੜੀਆਂ ਨੇ ਉਹਨਾਂ ਤੋਂ ਜਵਾਬ ਲੈਣ। ਸੋ ਅੱਜ ਇੱਥੇ ਜਿਹੜਾ ਫੈਸਲਾ ਸਾਰੀਆਂ ਜਥੇਬੰਦੀਆਂ ਮਹਾਂਪੁਰਸ਼ਾਂ ਨੇ ਕੀਤਾ ਕਿ ਸਾਰੇ ਆਪੋ ਆਪਣੀ ਨੋਮੀਨੇਸ਼ਨ ਭਰ ਲਓ। ਅਸੀਂ ਤਾਂ ਅਜੇ ਤੱਕ ਨੋਮੀਨੇਸ਼ਨ ਵੀ ਨਹੀਂ ਸੀ ਭਰੀ ਮਹਾਂਪੁਰਸ਼ਾਂ ਦਾ, ਭਾਵੇਂ ਸਾਡੀ ਸਾਰੀ ਲਿਸਟ ਤਿਆਰ ਆ, ਸਾਡੇ ਕੋਲੇ ਇੱਕ ਇੱਕ ਹਲਕੇ ਤੋਂ ਚਾਰ ਚਾਰ ਐਪਲੀਕੇਸ਼ਨਾਂ ਵੀ ਆਈਆਂ ਹੋਈਆਂ ਉਮੀਦਵਾਰਾਂ ਦੀਆਂ।